ਬੋਲੋ ਜੈ ਸ਼੍ਰੀ ਰਾਮ। ਪੂਰੇ ਦੇਸ਼ ਦੇ ਵਿੱਚ ਸਿਰਫ ਇੱਕੋ ਹੀ ਨਾਮ ਗੂੰਜ ਰਿਹਾ ਹੈ, ਉਹ ਹੈ ਜੈ ਸ਼੍ਰੀ ਰਾਮ ਦਾ। ਅੱਜ ਕੁਰਾਲੀ ਦੇ ਵਿੱਚ ਵੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਕ੍ਰਿਸ਼ਨਾ ਮੰਡੀ ਤੋਂ ਸ਼ੁਰੂ ਹੋਵੇਗੀ ਅਤੇ ਇਸ ਦੇ ਵਿੱਚ ਅੱਜ ਕਾਫੀ ਸ਼ਹਿਰ ਨਿਵਾਸੀ ਵੀ ਅ, ਪੁੱਜੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕੋਈ ਪਹਿਲਾਂ ਤਸਵੀਰਾਂ ਅ, ਜ਼ਰੂਰ ਦਿਖਾਣ। ਕੁਰਾਲੀ ਦੇ ਕ੍ਰਿਸ਼ਨਾ ਮੰਡੀ ਦੀਆਂ ਇਹ ਲਾਈਵ ਤਸਵੀਰਾਂ ਹੈ, ਜਿਸ ਦੇ ਵਿੱਚ ਹੁਣ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੁਰਾਲੀ ਦੇ ਕ੍ਰਿਸ਼ਨਾ ਮੰਡੀ ਤੋਂ ਕੁਝ ਹੀ ਦੇਰ ਬਾਅਦ, ਤਕਰੀਬਨ ਵੀਹ ਮਿੰਟ ਬਾਅਦ ਇਹ ਸ਼ਹਿਰ ਦੇ ਵਿੱਚ ਰਵਾਨਾ ਹੋਵੇਗੀ ਤੇ ਬਕਾਇਦਾ ਹਾਥੀ ਅਤੇ ਊਂਠ ਵੀ ਇੱਥੇ ਲਿਆਂਦੇ ਗਏ ਨੇ, ਜਿਸ ਨੂੰ ਕਿ ਜੋ ਕਿ ਲੋਕਾਂ ਨੂੰ ਆਕਰਸ਼ਣ ਦਾ ਕੇਂਦਰ ਬਣਨਗੇ ਅਤੇ ਇੱਥੇ ਸ਼ੋਭਾ ਯਾਤਰਾ ਬੜੇ ਹੀ ਵਧੀਆ ਤਰੀਕੇ ਦੇ ਨਾਲ ਅ, ਕੱਢੀ ਜਾ ਰਹੀ ਹੈ। ਪ੍ਰਬੰਧਕਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਾਂਗੇ ਅਤੇ ਇਹ ਵੀ ਜਾਣਾਂਗੇ ਕਿ ਕਿੰਨੇ ਵਜੇ ਜਿਹੜੀ ਹੈ ਸ਼ੋਭਾ ਯਾਤਰਾ ਰਵਾ- ਰਵਾਨਾ ਹੋਣੀ ਹੈ ਤੇ ਕਿੱਥੇ ਕਿੱਥੇ ਸ਼ੋਭਾ ਯਾਤਰਾ ਜਾਵੇਗੀ। ਪਰ ਫਿਲਹਾਲ ਇੱਥੇ ਕੁਰਾਲੀ ਦੇ Garden Valley School, International School ਦੇ ਬੱਚੇ ਵੀ ਜਿਹੜੇ ਉਹ ਪੁੱਜੇ ਹੋਏ ਨੇ ਅਤੇ ਉਹ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਬਕਾਇਦਾ ਸਾਊਂਡ ਅਤੇ ਹੋਰ ਵੀ ਕਾਫੀ ਅ, ਲੋਕ ਇੱਥੇ ਪੁੱਜੇ ਹੋਏ ਨੇ ਅਤੇ ਤਕਰੀਬਨ ਤੀਹ ਮਿੰਟ ਤੋਂ ਬਾਅਦ ਇਹ ਸ਼ੋਭਾ ਯਾਤਰਾ ਕੁਰਾਲੀ ਦੇ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦੇ ਹੋਏ ਮੋਰਿੰਡਾ ਰੋਡ ਤੇ ਜਾ ਕੇ ਤੇ ਆਖਰ ਦੇ ਵਿੱਚ ਨਗਰ ਖੇੜਾ ਧਰਮਸ਼ਾਲਾ ਤੋਂ ਹੁੰਦੇ ਹੋਏ ਫੇਰ ਕ੍ਰਿਸ਼ਨਾ ਮੰਡੀ ਆ ਕੇ ਸਮਾਪਨ ਵੀ ਹੋਵੇਗੀ। ਅਤੇ ਜ਼ਰੂਰ ਅਸੀਂ ਤੁਹਾਨੂੰ ਇਹ ਲਾਈਵ ਕਵਰੇਜ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇੱਕ ਵਾਰ ਕਮੈਂਟ ਬਾਕਸ ਦੇ ਵਿੱਚ ਸਾਰੇ ਜੈ ਸ਼੍ਰੀ ਰਾਮ ਅੱਜ ਜ਼ਰੂਰ ਲਿਖ ਦਿਓ।